ਸਤਿ ਸ਼੍ਰੀ ਅਕਾਲ ਦੋਸਤੋ, ਮਾਝੇ ਦੀਆਂ ਜਿਮਨੀ ਚੋਣਾਂ ਦੇ ਵਿੱਚ ਪਾਰਟੀ ਦੀ ਸ਼ਾਨਦਾਰ ਜਿੱਤ ਤੋਂ ਬਾਅਦ ਅੱਜ ਪਹਿਲੀ ਵਾਰ ਭਗਵੰਤ ਸਿੰਘ ਮਾਨ ਜਦੋਂ ਮਾਝੇ ਇਲਾਕੇ ਦੇ ਵਿੱਚ ਇੱਕ ਸਮਾਗਮ ਦੇ ਵਿੱਚ ਪਹੁੰਚੇ ਤਾਂ ਉੱਥੇ ਕੁਲਦੀਪ ਸਿੰਘ ਧਾਲੀਵਾਲ, ਸ਼ੈਰੀ ਕਲਸੀ ਅਤੇ ਨਵੇਂ ਬਣੇ ਐਮ ਐਲ ਏ ਸਾਹਿਬਾਨ ਵੱਲੋਂ ਉਹਨਾਂ ਦਾ ਸਵਾਗਤ ਕੀਤਾ ਗਿਆ। ਤੇ ਇਸ ਮੌਕੇ ਇੱਕ ਗੱਲ ਜੋ ਬੇਹੱਦ ਚਰਚਾ ਦੇ ਵਿੱਚ ਹੈ ਕਿ ਇਸ ਮੌਕੇ ਭਗਵੰਤ ਸਿੰਘ ਮਾਨ ਨੇ ਜਦੋਂ ਪੁੱਛਿਆ ਕਿ ਐਮ ਐਲ ਏ ਬਣ ਕੇ ਕਿਵੇਂ ਲੱਗ ਰਿਹਾ, ਤਾਂ ਉਹਨਾਂ ਨੇ ਕਿਹਾ ਕਿ ਕਿੱਲਾ ਕੱਢਣਾ ਸੀ ਧੌਣ ਦੇ ਵਿੱਚੋਂ, ਉਹ ਕੱਢ ਦਿੱਤਾ ਤੇ ਹੁਣ ਚੜ੍ਹਦੀ ਕਲਾ। ਤੇ ਅੱਗੇ ਕੀ ਗੱਲਬਾਤ ਹੋਈ, ਤੁਹਾਨੂੰ ਹੈਰਾਨ ਕਰਕੇ ਰੱਖ ਦੇਵੇਗੀ। ਸੋ ਵੀਡੀਓ ਅਖੀਰ ਤੱਕ ਜ਼ਰੂਰ ਦੇਖਣਾ ਤੇ ਹੋਰ ਤਾਜ਼ਾ ਖਬਰਾਂ ਦੇ ਲਈ ਬਣੇ ਰਹਿਣਾ Unlimited Gyan ਦੇ ਨਾਲ। ਦੇਖੋ ਇਸ ਮੌਕੇ ਦੀ ਗੱਲਬਾਤ।
ਮਝੈਲਾਂ ਕੋ ਆਏ ਹੋ।
ਮੁਝੇ ਅੱਲਾ ਨੇ ਤਾਂ ਕਮਾਲਾਂ ਹੀ ਕੀਤੀਆਂ ਜੀ ਪ੍ਰਧਾਨ।
ਕਿਉਂ ਗੁਰਦੀਪ, ਮੈਂ ਕਿਹਾ welcome, ਤੁਸੀਂ ਮਝੈਲਾਂ ਕੋ ਆਏ ਹੋ।
ਕਮਾਲ ਹੀ ਕਰ। ਕਿਵੇਂ ਲੱਗ ਰਿਹਾ ਐਮਐਲਏ ਬਣ ਕੇ?
ਬਹੁਤ ਵਧੀਆ ਜੀ। ਆ ਦੇਖੋ ਜੀ, ਇਹਨਾਂ ਧੌਣ ਚੋਂ ਕਿੱਲਾ ਕੱਢਿਆ ਜੀ। ਪਹਿਲਾਂ ਕਹਿੰਦਾ ਇਹਨਾਂ ਪਹਿਲਾਂ ਸਵਾਲ ਚ ਆਤਾ ਸੀ ਕਿ ਧੌਣ ਚੋਂ ਕਿੱਲਾ ਕੱਢ ਕੇ ਸੀਟ।
ਕਿੱਲਾ ਕੱਢਣਾ।
ਆਪਣਾ ਭਾਸ਼ਣ ਹੀ ਇੰਨਾ ਹੀ, ਕਿੱਲਾ ਕੱਢਣਾ ਬਸ।
ਜੀ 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 ਹਾਂਜੀ, ਵਾਹ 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 ਵਾਹ,
Welcome, ਸ਼ੁਕਰ ਸਾਡਾ ਹੈ ਜੀ ਤੁਹਾਡਾ welcome sir.
ਬਠਿੰਡੇ ਵਾਲੇ ਪੁੱਛਦੇ ਆ।
ਸਤਿ ਸ਼੍ਰੀ ਅਕਾਲ ਸਰ, ਸਕੱਤਰ ਕੋਆਪਰੇਸ਼ਨ ਸਰ।
ਜੀ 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 ਜੀ
ਵਿਕਰਮਜੀਤ ਵਿਕਰਮਜੀਤ ਪੰਥੇ, ਐਸਡੀਐਮ ਬਟਾਲਾ।
ਅੱਛਾ, ਬਟਾਲਾ।
ਡੀਆਰਪੀ ਵਾਸਤੇ ਮੋਸਟ welcome. ਚਲੋ।
ਕੰਮ ਹੈ। ਸਾਨੂੰ ਕੁਝ ਨਹੀਂ ਚਾਹੀਦਾ ਸਰ, ਅਸੀਂ ਬੜੇ ਮਿਹਨਤੀ ਬੰਦੇ ਹਾਂ। ਅਸੀਂ ਗੰਨਾ ਧੰਨ ਧੰਨ ਕਰ ਦਿੰਦੇ ਹਾਂ, ਰਾਈਸ ਧੰਨ ਧੰਨ ਕਰ ਦਿੰਦੇ ਹਾਂ। ਬਸ ਤੁਹਾਡੇ ਵਰਗਾ ਮੁੱਖ ਮੰਤਰੀ ਸਾਨੂੰ ਚਾਹੀਦਾ ਜਿਹੜਾ ਟਾਈਮ ਦੀ ਟਾਈਮ ਸਾਡੀ ਬਾਂਹ ਫੜ ਲੇ। ਬਸ ਇੱਕ ਮਿਲ ਰਹਿ ਗਈ, ਦੋ ਕਰਤੀਆਂ, ਇੱਕ ਰਹਿ ਗਈ ਜੇ, ਉਹਦਾ ਵੀ ਕਲਿਆਣ ਕਰ ਦਿਓ। ਜਿੱਥੇ ਕਹੋਗੇ ਸਰ, ਸਾਡੀ ਕੁਆਲਿਟੀ ਵਾਲੀ ਖੰਡ ਤੁਹਾਡਾ ਪੂਰੇ ਦੇਸ਼ ਦੇ ਵਿੱਚ ਜਿਹੜਾ ਸਿਰ ਹੈ, ਉਹ ਮਾਣ ਦੇ ਨਾਲ ਉੱਚਾ ਹੋਊਗਾ ਜਦੋਂ ਬਟਾਲੇ ਦੀ ਮਿਲ ਦੀ ਖੰਡ ਜਾਊਗੀ। ਸਾਡੀ ਕੁਆਲਿਟੀ ਦੇ ਐਮਐਲਏ ਸਾਰਾ ਬੈਠੇ ਜੇ, ਇੱਕ ਆ ਤਾਜ਼ਾ ਹੀ ਬੈਠਾ ਜੇ, ਤੁਸੀਂ ਹੁਣੇ ਡਿਊਟੀ ਲਾਈ ਸੀ। ਇਹ ਸਰ ਮਾਝੇ ਵਾਲੇ ਆ, ਕੱਲਾ ਗੰਨਾ ਨਹੀਂ ਮਤਲਬ ਗੋ- ਗੋੜ ਦੇ, ਇਹ ਧੌਣ ਚੋਂ ਕਿੱਲੇ ਕੱਢਣੇ ਵੀ ਜਾਣਦੇ ਆ। ਇਹ ਬੜੇ ਬੜੇ ਸਿੱਧੇ ਜੇ, ਐਦਾਂ ਦੇਖੋ, ਦੇਖਣ ਨੂੰ ਕਿੱਡੇ ਵਧੀਆ ਬੈਠੇ ਆ, ਪਰ ਜਿਹੜੀ ਧੌਣ ਤੇ ਹੰਕਾਰ ਜਿਹੜਾ ਇਹ ਮਸਾਲਾ ਦਿੰਦੇ ਜੇ, ਹੋਰ ਕੋਈ ਨਹੀਂ ਦੇ ਸਕਦਾ। ਔਰ ਹੁਣੇ ਹੁਣੇ ਇਹਨਾਂ ਨੇ ਦਿੱਤਾ। ਸੋ ਅਸੀਂ ਸਰ ਮਾਝੇ ਦੇ ਲੋਕ ਤੁਹਾਡੇ ਨਾਲ ਚਟਾਨ ਦੀ ਤਰ੍ਹਾਂ ਖੜੇ ਆ। ਬਸ ਇਸੇ ਤਰ੍ਹਾਂ ਹੀ ਜਿੱਦਾਂ ਅੱਜ ਬਟਾਲੇ 'ਚ ਤੁਸੀਂ ਆਸ਼ੀਰਵਾਦ ਦਿੱਤਾ, ਇਦਾਂ ਹੀ ਮੈਂ ਸ਼ੂਗਰ ਫੈਡ ਦੇ ਅਫਸਰਾਂ ਨੂੰ ਕਹਿ ਰਿਹਾ ਸੀਗਾ ਕਿ ਹੁਣ ਅਗਲਾ ਪ੍ਰੋਜੈਕਟ ਸਾਡਾ ਅਜਨਾਲੇ ਦੀ ਮਿਲ ਜਿਹੜੀ ਹੈ ਉਹਨੂੰ ਵੱਡਾ ਕਰ ਦੋ ਸਰ। ਸਾਡੇ ਕੋਲ ਛੋਟੀ ਮਿਲ ਹੈ, ਪਰ ਮੈਂ ਉਹ ਅੱਠ ਦਿਨ ਪਹਿਲਾਂ ਚਲਾਤੀ ਸੀਗੀ।
ਉਹ ਮੈਂ ਕਿਹਾ ਨਿੱਕੇ ਆਪਾਂ ਪਹਿਲਾਂ ਤੁਰ ਪਓ, ਉਹ ਵੱਡੀਆਂ ਮਿੱਲਾਂ ਵਾਲੇ ਆ, ਉਹਨਾਂ ਤੋਂ ਮਿੰਟੋ ਮਿੰਟੀ ਪੀੜ ਦੇਣਾ, ਆਪਾਂ ਸਾਰੇ ਸਾਰੇ ਪੀੜੀ ਜਾਵਾਂਗੇ। ਮੈਂ ਅੱਠ ਦਸ ਦਿਨ ਹੋ ਗਏ ਉਦੋਂ ਦੀ ਚਲਾਤੀ ਹੈ। ਸੋ ਮੈਂ ਮਾਝੇ ਦੀ ਧਰਤੀ ਦੇ ਆਉਣ ਤੇ ਤੁਹਾਡਾ ਬਹੁਤ ਬਹੁਤ welcome ਕਰਦਾ, ਜੀ ਆਇਆਂ ਕਹਿੰਦਾ ਔਰ ਤੁਹਾਡਾ ਧੰਨਵਾਦ ਕਰਦਾ ਜਿਹੜਾ ਤੁਸੀਂ ਅੱਜ ਪ੍ਰੋਜੈਕਟ ਜਿਹੜਾ ਸਾਨੂੰ ਦੇ ਕੇ ਚੱਲੇ ਹੋ। ਬਸ ਦਾਸ ਦੀ ਬੇਨਤੀ ਮੰਨ ਲਿਓ ਕਿ ਅਜਨਾਲੇ ਵੱਲ ਥੋੜੀ ਜਿਹੀ ਨਿਗਾਹ ਕਰ ਦਿਓ, ਬਸ ਕੰਮ ਹੋ ਜਾਣਾ ਆਪਣਾ। ਤੁਸੀਂ ਸੁਣਿਆ ਹੀ ਸਾਰਾ ਉਹ ਜਿਹੜਾ ਤੁਸੀਂ ਕਲਿਆਣ ਕੀਤਾ ਸਾਡਾ ਤੁਸੀਂ ਬਣਦਾ, ਤੁਸੀਂ ਸਾਨੂੰ ਅਠਾਹਠ ਕਰੋੜ ਰੁਪਈਆ ਦਿੱਤਾ, ਮੈਨੂੰ ਕੱਲ ਬਸ ਹੋਈ। ਉਹ ਤੁਸੀਂ ਬੰਨ ਦੇ ਉੱਤੇ ਸਭ ਪਾਸੇ ਗੰਨਾ ਹੀ ਗੰਨਾ। ਹੁਣ ਦੇਖਿਓ ਕੀ ਬਣਦਾ। ਬਸ ਮਿਲ ਗਰੀਬ ਦੀ ਵੱਡੀ ਕਰ ਦਿਓ, ਬਸ ਇਹ ਉਹ ਤੁਹਾਨੂੰ ਬੇਨਤੀ ਕਰਦੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਬਹੁਤ ਧੰਨਵਾਦ ਕੈਬਨਿਟ ਮੰਤਰੀ ਸਰਦਾਰ ਕੁਲਦੀਪ ਸਿੰਘ ਜੀ ਧਾਲੀਵਾਲ। ਸੋ ਮਾਝੇ ਦੇ ਲੋਕਾਂ ਦੀਆਂ ਭਾਵਨਾਵਾਂ ਦੀ ਤਰਜਮਾਨੀ ਕਰਕੇ ਗਏ ਨੇ, ਸੋ ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਅੱਜ ਦਾ ਇਹ ਮੁਬਾਰਕ ਦਿਨ ਦੇਖਣ ਲਈ ਸਾਡੇ ਬਟਾਲਾ ਇਲਾਕੇ ਦੇ ਕਿਸਾਨ ਛੇ ਦਹਾਕਿਆਂ ਤੋਂ ਇਸ ਦਿਨ ਦੀ ਉਡੀਕ ਕਰ ਰਹੇ ਸਨ। ਮਾਣਯੋਗ ਮੁੱਖ ਮੰਤਰੀ ਸਾਹਿਬ ਵੱਲੋਂ ਮਿੱਲ ਦੀ ਸਮਰੱਥਾ ਨੂੰ ਵਧਾ ਕੇ ਅੱਜ ਕਿਸਾਨਾਂ ਦੇ ਸਪੁਰਦ ਕੀਤਾ ਗਿਆ ਹੈ। ਸੋ ਆਪਣੇ ਹਰ ਦਿਲ ਅਜ਼ੀਜ਼, ਆਪਣੇ ਮਹਿਬੂਬ ਲੀਡਰ ਮੁੱਖ ਮੰਤਰੀ punjab ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ ਸੁਣਨ ਲਈ ਬੇਤਾਬ ਨੇ। ਸੋ ਮੈਂ ਉਹਨਾਂ ਨੂੰ ਬੇਨਤੀ ਕਰਾਂਗਾ, ਮਾਣਯੋਗ ਮੁੱਖ ਮੰਤਰੀ punjab ਜੀ ਕਿਸਾਨਾਂ ਦੇ ਰੂਬਰੂ ਹੋਣਗੇ ਅਤੇ ਅੱਜ ਦੇ ਇਸ ਮੁਬਾਰਕ ਦਿਨ ਦੀਆਂ ਸ਼ੁਭ ਕਾਮਨਾਵਾਂ ਦੇਣਗੇ। ਸਰਦਾਰ ਮਾਨ ਸਾਹਿਬ।
ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ। ਅੱਜ ਖਾਸ ਤੌਰ ਤੇ ਬਟਾਲਾ ਦੇ ਗੰਨਾ ਕਾਸ਼ਤਕਾਰਾਂ ਲਈ ਬੜਾ ਵੱਡਾ ਦਿਨ ਹੈ। ਜਿਹੜੀ ਸਹਿਕਾਰੀ ਖੰਡ ਮਿੱਲ ਹੈ, ਉਹਦੇ ਵਿੱਚ ਚੌਦਾਂ ਮੈਗਾਵਾਟ ਦਾ ਬਿਜਲੀ ਦਾ ਕੋ ਜਨਰੇਸ਼ਨ ਪਲਾਂਟ ਦਾ ਉਦਘਾਟਨ ਹੋਇਆ ਔਰ ਸਭ ਤੋਂ ਲੇਟੈਸਟ ਟੈਕਨੋਲੋਜੀ ਲਾਈ ਗਈ ਹੈ ਇੱਥੇ, ਜੋ ਅੱਜ ਦੁਨੀਆ ਦੇ ਵਿੱਚ ਸਭ ਤੋਂ ਲੇਟੈਸਟ ਅਵੇਲੇਬਲ ਚੀਜ਼ ਹੈ, ਉਹ ਬਟਾਲੇ ਲਾਈ ਗਈ ਹੈ। ਪੈਂਤੀ ਲੱਖ ਕੁਇੰਟਲ ਗੰਨਾ ਪੀੜਨ ਦਾ ਟੀਚਾ ਹੈ ਔਰ ਬਾਹਠ ਸੌ ਅਠਵੰਜਾ ਹੈਕਟੇਅਰ ਰਕਬਾ। ਹੈਕਟੇਅਰ ਢਾਈ ਕਿੱਲਿਆਂ ਦਾ ਹੁੰਦਾ। ਮੈਂ ਕਈ ਵਾਰ ਤੁਹਾਨੂੰ ਪਤਾ ਨਹੀਂ ਲੱਗਦਾ, ਮੈਨੂੰ ਵੀ ਨਹੀਂ ਪਤਾ ਹੁੰਦਾ ਸੀ ਪਹਿਲਾਂ। ਆਪਾਂ ਤਾਂ ਕਿੱਲਿਆਂ 'ਚ ਗੱਲ ਕਰਦੇ ਆ ਨਾ, ਏਕੜਾਂ 'ਚ। ਹੈਕਟੇਅਰ ਢਾਈ ਕਿੱਲਿਆਂ ਦਾ ਹੁੰਦਾ। ਸੋ ਤੁਸੀਂ ਗੰਨਾ ਬੀਜਦੇ ਹੋ, ਉਹਦਾ ਮੁੱਲ ਮਿਲਣਾ ਚਾਹੀਦਾ ਹੈ। ਪਿਛਲੇ ਦਿਨੀ ਮੇਰੀ ਮਿੱਲ ਮਾਲਕਾਂ ਨਾਲ ਤੇ ਗੰਨੇ ਦੇ ਕਾਸ਼ਤਕਾਰਾਂ ਨਾਲ ਮੀਟਿੰਗ ਹੋਈ ਸੀ। ਕਹਿੰਦੇ ਜੀ ਰੇਟ ਘੱਟ ਹੈ। ਮੈਂ ਕਿਹਾ ਵੀ ਇੰਡੀਆ 'ਚ ਤਾਂ ਸਭ ਤੋਂ ਵੱਧ ਹੈ। ਕਹਿੰਦੇ ਹਜੇ ਵੀ ਘੱਟ ਹੈ, ਪਰ ਉਹ ਮਿੱਲਾਂ ਵਾਲਿਆਂ ਦੇ ਆਪਣੀਆਂ ਮੁਸੀਬਤਾਂ ਹੁੰਦੀਆਂ ਨੇ। ਰਿਕਵਰੀ ਇੰਨੀ ਹੈ ਜੀ, ਮਹਾਰਾਸ਼ਟਰ ਦਾ ਗੰਨਾ ਆਏ ਹੈ ਜੀ, ਯੂਪੀ ਦਾ ਗੰਨਾ ਹੈ। ਮੈਂ ਕਿਹਾ ਵੀ ਤਿੰਨ ਸੌ ਇਕਾਨਵੇਂ ਹੈ, ਚਾਰ ਸੌ ਇੱਕ ਕਰ ਦੇ, ਦਸ ਰੁਪਏ ਵਧਾ ਕੇ। ਇਸ ਵਕਤ ਪੂਰੀ ਜਿਸ ਤਰ੍ਹਾਂ ਦੱਸਿਆ ਸ਼ੂਗਰ ਫੈਡ ਵਾਲਿਆਂ ਨੇ, ਦੇਸ਼ ਦਾ ਨਹੀਂ ਪੂਰੀ ਦੁਨੀਆ ਦਾ ਸਭ ਤੋਂ ਵੱਧ ਰੇਟ ਗੰਨੇ ਦਾ punjab 'ਚ ਮਿਲ ਰਿਹਾ ਹੈ। ਦਿੱਕਤਾਂ ਬਹੁਤ ਨੇ, ਹਜੇ ਵੀ ਨਹੀਂ ਪੂਰੀਆਂ ਹੋਈਆਂ ਹੋਣੀਆਂ, ਹੌਲੀ ਹੌਲੀ ਠੀਕ ਕਰ ਲਾਂਗੇ, ਕਰ ਲਾਂਗੇ, ਠੀਕ ਕਰ ਲਾਂਗੇ। ਅੱਜ ਇੱਥੇ ਰਿਫਾਈਨਡ ਸ਼ੂਗਰ ਜਿਹੜੀ ਹੈ ਉਹ ਤਿਆਰ ਹੋਣ ਦਾ ਨਵਾਂ ਪ੍ਰੋਜੈਕਟ ਲੱਗਿਆ, ਵਿਦੇਸ਼ਾਂ ਨੂੰ ਵੀ ਜਾਊ। ਜਿਸ ਤਰ੍ਹਾਂ ਧਾਲੀਵਾਲ ਸਾਹਿਬ ਨੇ ਕਿਹਾ ਕਿ ਇੱਥੋਂ ਦਾ ਗੁੜ ਜਿਹੜਾ ਵਿਦੇਸ਼ਾਂ 'ਚ ਵੀ ਜਾਂਦਾ। ਪਠਾਨਕੋਟ ਵਰਗੀ ਲੀਚੀ ਮਿੱਠੀ ਹੈ ਨਹੀਂ ਕਿਤੇ ਦੁਨੀਆ 'ਚ, ਤੁਹਾਡੇ ਇਲਾਕੇ ਵਰਗਾ ਗੰਨਾ ਮਿੱਠਾ ਹੈ ਨਹੀਂ ਕਿਤੇ, ਫਾਜ਼ਿਲਕਾ ਅਬੋਹਰ ਵਰਗਾ ਕਿੰਨੂ ਮਿੱਠਾ ਹੈ ਨਹੀਂ ਕਿਤੇ, ਜਲੰਧਰ ਵਰਗਾ ਆਲੂ ਹੈ ਨਹੀਂ ਕਿਤੇ, ਕਪੂਰਥਲੇ ਸੁਲਤਾਨਪੁਰ ਲੋਧੀ ਵਰਗਾ ਲਸਣ ਹੈ ਨਹੀਂ ਕਿਤੇ। ਸਾਡੀ ਤਾਂ ਧਰਤੀ ਇੰਨੀ ਫਰਟਾਈਲ ਹੈ, ਇੰਨੀ ਜ਼ਰਖੇਜ਼ ਹੈ, ਜੋ ਮਰਜ਼ੀ ਬੀਜ ਦੋ ਉੱਗ ਪੈਂਦਾ, ਪਰ ਨਫ਼ਰਤ ਦਾ ਬੀਜ ਨਹੀਂ ਉੱਗਦਾ ਇੱਥੇ। ਨਫ਼ਰਤ ਦੇ ਬੀਜ ਅਸੀਂ ਉੱਗਣ ਵੀ ਨਹੀਂ ਦੇਣੇ ਇੱਥੇ। ਅਸੀਂ ਇਕੱਠੇ ਰਹਿੰਦੇ ਹਾਂ। ਅਸੀਂ ਸਾਡੀਆਂ ਸੰਗਰਾਂਦਾਂ, ਸਾਡੀਆਂ ਹਨੂਮਾਨ ਜਯੰਤੀਆਂ, ਸਾਡੀਆਂ ਕ੍ਰਿਸਮਸਾਂ, ਸਾਡੀਆਂ ਗੁਰਪੁਰਬ, ਸਾਡੇ ਸਾਰੇ ਜਿਹੜੇ ਤਿੱਥ ਤਿਉਹਾਰ ਨੇ ਸਾਂਝੇ ਨੇ ਔਰ ਇਕੱਠੇ ਮਨਾਉਂਦੇ ਹਾਂ ਅਸੀਂ, ਇਕੱਠੇ ਮਨਾਉਂਦੇ ਹਾਂ। ਮੈਂ ਡੇਰਾ ਬਾਬਾ ਨਾਨਕ ਆਇਆ ਸੀਗਾ, ਦੋ ਤਿੰਨ ਵਾਰੀ ਆਇਆ, ਐਮ ਐਲ ਏ ਸਾਹਿਬ ਬੈਠੇ ਨੇ। ਮੈਂ ਕਦੇ ਕੋਈ ਧਰਮ ਦੀ ਗੱਲ ਕੀਤੀ? ਮੈਂ ਕਦੇ ਕੋਈ ਨਫ਼ਰਤ ਦੀ ਗੱਲ ਕੀਤੀ? ਮੈਂ ਕਿਹਾ ਵੀ ਬੰਦਾ ਆਪਦਾ ਹੈ, ਤੁਹਾਡੇ 'ਚ ਰਹਿੰਦਾ ਹੈ, ਇਹਨੂੰ ਜਿਤਾ ਲਓ। ਤੁਸੀਂ ਜਿਤਾ ਲਿਆ। ਜਿਹੜਾ ਤੁਹਾਡੀਆਂ ਮੁਸੀਬਤਾਂ ਜਾਣਦਾ ਉਹਨੂੰ ਜਿਤਾ ਲਓ। ਜਿਤਾ ਅਰਵਿੰਦ ਕੇਜਰੀਵਾਲ ਜੀ ਦਿੱਲੀ ਦੇ ਵਿੱਚ ਕਦੇ ਕੋਈ ਧਰਮ ਦੀ ਗੱਲ ਕਰਦੇ?
ਸਕੂਲਾਂ ਦੀ ਗੱਲ ਕਰਦੇ ਆ, ਹਸਪਤਾਲਾਂ ਦੀ ਗੱਲ ਕਰਦੇ ਆ, ਬਿਜਲੀ ਦੀ ਗੱਲ ਕਰਦੇ ਆ, ਰੋਜ਼ਗਾਰ ਦੀ ਗੱਲ ਕਰਦੇ ਆ। ਲੋਕਾਂ ਦੀ ਲੋੜ ਤਾਂ ਇਹ ਹੈ, ਇਹ ਸਾਨੂੰ ਲੜਾਈ ਜਾਂਦੇ ਰਹਿੰਦੇ ਆ। ਲੜਾਈ ਵਾਲੇ ਰਾਜਨੀਤੀ ਨੂੰ ਲੋਕ ਨਕਾਰਨ ਲੱਗ ਗਏ। ਇਹ ਤੁਹਾਡੀਆਂ ਵੋਟਾਂ ਰਾਹੀਂ ਪਤਾ ਲੱਗਣ ਲੱਗ ਗਿਆ ਉਹਨਾਂ ਨੂੰ ਵੀ। ਉਹ ਵੀ ਹੁਣ ਆਪਣੇ ਮੈਨੀਫੈਸਟੋਆਂ ਦੇ ਵਿੱਚ ਸਕੂਲ ਲਿਖਣ ਲੱਗ ਗਏ, ਪਹਿਲਾਂ ਕਦੇ ਲਿਖੇ ਨਹੀਂ ਸੀ ਉਹਨਾਂ ਨੇ। ਉਹ ਵੀ ਹੁਣ ਆਪਣੇ ਮੈਨੀਫੈਸਟੋ 'ਚ ਸਾਰੇ ਧਰਮਾਂ ਦੀ ਗੱਲ ਕਰਨ ਲੱਗ ਗਏ, ਪਹਿਲਾਂ ਕਦੇ ਕਰਦੇ ਨਹੀਂ ਸੀਗੇ, ਲੜਾਉਂਦੇ ਸੀ। ਹੰਡਰਡ ਪਰਸੈਂਟ ਗੈਸ ਪਾਈਪਲਾਈਨ ਪਾਈ ਜਾਊਗੀ ਇੱਥੋਂ ਔਰ ਚੌਦਾਂ ਹਜ਼ਾਰ ਘਣ ਮੀਟਰ ਰੋਜ਼ਾਨਾ ਗੈਸ ਬਣ ਕੇ ਜਾਊਗੀ, ਬਾਇਓਗੈਸ। ਤੀਹ ਹਜ਼ਾਰ ਕਾਰਾਂ, ਤੀਹ ਹਜ਼ਾਰ ਕਾਰਾਂ ਦੇ ਬਰਾਬਰ ਦਾ ਪ੍ਰਦੂਸ਼ਣ ਰੁਕੂਗਾ, ਵੀ ਤੀਹ ਹਜ਼ਾਰ ਕਾਰਾਂ ਜਿੰਨਾ ਪ੍ਰਦੂਸ਼ਣ ਕਰਦੀਆਂ ਨੇ ਅੱਜ ਵਾਲੇ ਇਸ ਪਲਾਂਟ ਤੋਂ ਬਾਅਦ ਉਹ ਘਟੂਗਾ। ਆਪਾਂ ਧਰਤੀ ਬਚਾਉਣੀ ਆ। ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ, ਗੁਰੂ ਸਾਹਿਬ ਨੇ ਸਦੀਆਂ ਪਹਿਲਾਂ ਲਿਖਤਾ ਸੀ, ਆਪਾਂ ਉਹ ਦਰਜੇ ਕਾਇਮ ਰੱਖਣੇ ਨੇ। ਸੋ ਬਾਇਓਗੈਸ ਪਲਾਂਟ ਜਿਹੜਾ ਵੀਹ ਟਨ ਇੱਥੋਂ ਜਿਹੜੀ ਆਰਗੈਨਿਕ ਖਾਦ ਪੈਦਾ ਹੋਊਗੀ। ਤੁਸੀਂ ਤਾਂ ਸਾਰੇ ਗੰਨੇ ਵਾਲੇ ਹੋ, ਮੈਂ ਵੀ ਮੈਂ ਅਸੀਂ ਵੀ ਗੰਨਾ ਬੀਜਦੇ ਸੀ ਪਹਿਲਾਂ, ਹੁਣ ਅਸੀਂ ਝੋਨੇ ਵੱਲ ਚਲੇ ਗਏ। ਸੰਗਰੂਰ ਜ਼ਿਲ੍ਹਾ, ਕਹਾਵਤਾਂ ਵੀ ਮਸ਼ਹੂਰ ਨੇ, ਜੱਟ ਗੰਨਾ ਨਹੀਂ ਦਿੰਦਾ ਭੇਲੀ ਦੇ ਦਿੰਦਾ। ਭੇਲੀ ਕਿੰਨੇ ਗੰਨਿਆਂ ਦੀ ਬਣਦੀ ਹੈ, ਮੈਂ ਲੈ ਜਾ ਕੇ ਗੰਨਾ ਨਹੀਂ ਖਿੱਚਣ ਦੇਣਾ ਟਰਾਲੀ ਚੋਂ। ਅਸੀਂ ਅਸੀਂ ਵੀ ਲੁਕ ਛਿਪ ਕੇ ਜਵਾਕ ਜੇ ਹੁੰਦੇ ਸੀ ਜਦੋਂ ਗੰਨੇ ਵਾਲੀ ਟਰਾਲੀ ਚੋਂ, ਹਾਲਾਂਕਿ ਤਾਹਾਂ ਇੱਕ ਬੈਠਾ ਹੁੰਦਾ ਸੀ ਐਂ ਮਾਰਨ ਨੂੰ, ਫਿਰ ਵੀ ਇੱਕ ਅੱਧਾ ਗੰਨਾ ਤਾਂ ਖਿੱਚ ਹੀ ਲੈਂਦੇ ਸੀ। ਚਲ ਗੰਨਾ ਨਾ ਆਉਂਦਾ, ਚਾਰ ਪੰਜ ਪੋਰੀਆਂ ਤਾਂ ਆਈ ਜਾਂਦੀਆਂ ਸੀ, ਤੇ ਉਹਨਾਂ ਨਾਲ ਹੀ ਦੰਦ ਬਣੇ ਹੋਏ ਨੇ। ਨਹੀਂ ਤਾਂ ਅੱਜ ਕੱਲ ਤੁਹਾਨੂੰ ਪਤਾ ਹੈ ਛੋਟੇ ਛੋਟੇ ਜਵਾਕਾਂ ਦੇ ਤਾਰਾਂ ਜਿਹੀਆਂ ਲੱਗੀਆਂ ਹੁੰਦੀਆਂ। ਮੈਂ ਕਹਿੰਦਾ ਮਤਲਬ ਗੰਨੇ ਨਹੀਂ ਚੁੱਪਣੇ ਆਉਂਦੇ ਇਹਨਾਂ ਨੂੰ। ਕੋਰ ਆਪਾਂ ਵੈਰਾਈਟੀਆਂ ਇਹੋ ਜਿਹੀਆਂ ਬੀਜਣ ਲੱਗ ਗਏ, ਹੁਣ ਆਪਾਂ ਵੀ ਨਹੀਂ ਚੂਪ ਸਕਦੇ, ਜਾਂ ਦੰਦ ਬਾਹਰ ਆਊ ਜਾਂ ਪੋਰੀ ਅੰਦਰ ਜਾਊ।
ਪਰ ਚਲੋ ਖੇਤੀ ਹੈ, ਲੋਕਲ ਇੱਥੋਂ ਦੇ ਇਲਾਕੇ ਦੇ ਇੱਥੋਂ ਦੇ ਇਲਾਕੇ ਦੇ ਲੋਕਾਂ ਨੂੰ ਕੰਮ ਮਿਲੂਗਾ। ਹੈ ਸ਼ਹਿਰੀ ਇੱਥੋਂ ਦੇ ਸਾਰੇ ਆਲੇ ਦੁਆਲੇ ਦੇ ਪਿੰਡਾਂ ਦੇ ਲੋਕਾਂ ਨੂੰ ਕੰਮ ਦੇਣਾ, ਜਿਹੜੇ ਇੱਥੇ ਆ ਕੇ ਕੰਮ ਕਰਕੇ ਰਾਤ ਨੂੰ ਆਪਣੇ ਪਰਿਵਾਰ ਦੇ ਵਿੱਚ ਜਾ ਕੇ ਲੋਕਲ ਬੰਦਿਆਂ ਨੂੰ ਕੰਮ ਦਿਓ। ਇਹ ਮਿੱਲ ਨੂੰ ਵੀ ਫਾਇਦਾ ਰਹਿੰਦਾ ਕਿ ਲੋਕਲ ਇੱਥੋਂ ਮਿਲ ਜਾਣ ਬੰਦੇ ਕੰਮ ਕਰਨ ਵਾਲੇ, ਸ਼ਾਮ ਨੂੰ ਘਰੇ ਜਾਣ, ਸਵੇਰੇ ਫੇਰ ਆ ਜਾਣ। ਕੋਈ ਨਹੀਂ, ਕੋਈ ਨਹੀਂ, ਕੋਈ ਕੋਈ ਗੱਲ ਨਹੀਂ, ਬੋਲ ਲੈਣ ਦੋ। ਕਿਆ ਪਤਾ ਕਿਸ ਭੇਸ ਮੇ ਨਾਰਾਇਣ ਮਿਲ ਜਾਏ। ਔਰ ਰੱਬ ਦਾ ਕੋਈ ਪਤਾ ਨਹੀਂ ਕਿਹੜਿਆਂ ਭੇਸਾਂ 'ਚ ਫਿਰਦਾ ਭਾਈ, ਐਂ ਫਿਰਦਾ ਹੁੰਦਾ ਉਹ, ਬੰਦਿਆਂ ਦੇ ਰੂਪ 'ਚ ਹੀ ਫਿਰਦਾ ਕਿਤੇ ਨਾ ਕਿਤੇ। ਕੱਢ ਲਾ ਭੜਾਸ, ਸਤੱਤਰ ਸਾਲਾਂ ਦੀ ਹੈ ਇਹ, ਮੈਨੂੰ ਪਤਾ। ਆਹ ਆਹ ਤਾੜੀਆਂ ਮਾਰੋ ਫਿਰ ਹੁਣ। ਕੁਛ ਨਹੀਂ ਹੁੰਦਾ, ਕੁਛ ਨਹੀਂ ਹੁੰਦਾ। ਪੁਲਿਸ ਵਾਲਿਆਂ ਨੂੰ ਬੇਨਤੀ ਕਰਦਾ, ਕੁਛ ਨਹੀਂ ਹੁੰਦਾ, ਉਹਨੂੰ ਕੱਢ ਲੈਣ ਦੋ ਭੜਾਸ ਯਾਰ, ਕੱਢ ਲੈਣ ਦੋ ਭੜਾਸ, ਨਿਕਲ ਗਈ ਬਸ। ਐਡੀ ਗੱਲ ਨਹੀਂ ਹੈਗੀ, ਆਪਾਂ ਕੋਈ ਬਗਾਨੇ ਨਹੀਂ ਹੈਗੇ, ਆਪਣੇ ਹੀ ਨੇ ਉਹ ਵੀ। ਐਡੀ ਦੂਰੋਂ ਚੱਲ ਕੇ ਆਇਆ ਉਹ ਕਿਸੇ ਪਿੰਡੋਂ, ਭਗਵੰਤ ਮਾਨ ਆਊਗਾ ਜੋ ਉੱਥੇ ਉਹਨੂੰ ਦੇਖੂੰਗਾ, ਫਿਰ ਮੈਂ ਰੌਲਾ ਪਾਊਂਗਾ, ਮੈਂ ਚੀਕਾਂ ਮਾਰੂੰਗਾ, ਕੱਢ ਲੈਣ ਦੋ ਭੜਾਸ। ਕੀ ਕਿਹਾ? ਕਿੱਥੇ ਭੇਜ? ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਕੀ ਪਤਾ ਰੱਬ ਕਿਹੜਿਆਂ ਰੰਗਾਂ ਵਿੱਚ ਰਾਜੀ। ਸੋ ਤੁਹਾਨੂੰ ਬਹੁਤ ਬਹੁਤ ਵਧਾਈਆਂ ਦਿੰਨਾ ਇਸ ਗੱਲ ਦੀਆਂ ਕਿ ਗੰਨੇ ਦੀ ਪੜਾਈ ਦਾ ਜਿਹੜਾ ਸੀਜ਼ਨ ਵੀ ਸ਼ੁਰੂ ਹੋ ਗਿਆ, ਨਾਲ ਮਿੱਲ ਵੱਡੀ ਹੋ ਗਈ। ਸ਼ੂਗਰ ਮਿੱਲਾਂ ਦੀ ਬਹੁਤ ਦਿੱਕਤ ਚੱਲ ਰਹੀ ਹੈ। ਸਾਡੇ ਧੂਰੀ ਮਿੱਲ ਹੈ, ਮੈਂ ਧੂਰੀ ਤੋਂ ਐਮ ਐਲ ਏ ਹਾਂ, ਬੰਦ ਹੋਣ ਦੇ ਕਿਨਾਰੇ ਆ ਗਈ, ਕਾਰਨ ਪੈਸੇ ਨਹੀਂ ਦਿੱਤੇ ਜਾਂਦੇ। ਫਗਵਾੜੇ ਵਾਲੀ ਮਿੱਲ ਦਾ ਰੌਲਾ ਚੱਲ ਰਿਹਾ, ਮੈਨੂੰ ਕੱਲੀ ਕੱਲੀ ਮਿੱਲ ਐ ਗਿਣੀ ਪਈ ਹੈ। ਮੈਂ ਚਾਹੁੰਦਾ ਕਿ ਜਿਹੜਾ ਗੰਨਾ ਕਾਸ਼ਤਕਾਰ ਹੈ ਉਹਦੇ ਪੈਸੇ ਉਹਨੂੰ ਟਾਈਮ ਤੇ ਮਿਲਣੇ ਚਾਹੀਦੇ ਆ, ਉਹਨੂੰ ਉਹਦੀ ਮਿਹਨਤ ਦਾ ਜਿਹੜਾ ਕਿਸੇ ਵੀ ਕਿਸੇ ਵੀ ਕੰਮ 'ਚ ਮਜ਼ਦੂਰ ਨੂੰ ਪਸੀਨਾ ਸੁੱਕਣ ਤੋਂ ਪਹਿਲਾਂ ਉਹਦੀ ਮਜ਼ਦੂਰੀ ਮਿਲਣੀ ਚਾਹੀਦੀ ਹੈ। ਮੈਂ ਇਸ ਗੱਲ ਦਾ ਹੱਕਦਾਰ ਹਾਂ, ਮੈਂ ਇਸ ਗੱਲ ਦਾ ਸਮਰਥਕ ਹਾਂ।
ਉਹਨੇ ਘਰ ਚਲਾਉਣਾ ਹੁੰਦਾ, ਹੈਂਡ ਟੂ ਮਾਊਥ ਹੁੰਦੇ ਆ ਲੋਕ, ਉਸੇ ਦਿਨ ਰੋਟੀ ਕਮਾਉਂਦੇ ਆ, ਉਸੇ ਦਿਨ ਦਿਹਾੜੀ ਕਰਦੇ, ਉਸੇ ਦਿਨ ਚੁੱਲ੍ਹਾ ਬਲਦਾ। ਜੇ ਨਾ ਚੁੱਲ੍ਹਾ ਬਲੇ ਜਾਂ ਨਾ ਦਿਹਾੜੀ ਮਿਲੇ ਤਾਂ ਔਖਾ ਹੋ ਜਾਂਦਾ। ਪਾਕਿਸਤਾਨ ਦਾ ਇੱਕ ਸ਼ਾਇਰ ਹੈ ਬਾਬਾ ਨਜ਼ਮੀ, YouTube ਤੇ ਪਾ ਕੇ ਦੇਖਿਓ। ਉਹ ਕਹਿੰਦਾ ਉਹ ਕਹਿੰਦਾ ਚੱਲ ਓਏ ਬਾਬਾ ਮੁੜ ਚੱਲੀਏ ਪਿੰਡਾਂ ਨੂੰ, ਸ਼ਹਿਰਾਂ ਵਾਲੇ ਤਾਂ ਆਪਣੇ ਸ਼ਹਿਰ ਉਜਾੜੀ ਜਾਂਦੇ ਐ, ਸ਼ੀਸ਼ਿਆਂ ਉੱਤੇ ਧੂੜਾਂ ਜੰਮੀਆਂ ਕੰਧਾਂ ਝਾੜੀ ਜਾਂਦੇ ਐ, ਜਿਲਦਾਂ ਸਾਂਭੀ ਜਾਂਦੇ ਨੇ ਵਰਕੇ ਪਾੜੀ ਜਾਂਦੇ ਐ। ਓ ਯਾਰ ਉਹਨਾਂ ਦਾ ਵੀ ਤੂੰ ਹੀ ਰੱਬ ਐ, ਮੈਨੂੰ ਜਵਾਬ ਤਾਂ ਦੇ, ਜਿਹੜੇ ਦੀਵਾਲੀ ਵਾਲੇ ਜਾਂ ਈਦਾਂ ਵਾਲੇ ਦਿਨ ਵੀ ਦਿਹਾੜੀ ਜਾਂਦੇ ਆ। ਮਤਲਬ ਜੇ ਦਿਹਾੜੀ ਨਹੀਂ ਜਾਓਗੇ ਕਾਹਦੀ ਈਦ ਕਾਹਦੀ ਦੀਵਾਲੀ। ਸੋ ਵੀਰੋ, ਬੜਾ ਇਹਨਾਂ ਸਰਕਾਰਾਂ ਨੇ ਦੁਖੀ ਕੀਤਾ ਆਪਾਂ ਨੂੰ, ਬੜਾ ਇਹਨਾਂ ਨੇ ਸੂਲੀ ਤੇ ਟੰਗਿਆ ਸਾਡੀਆਂ ਕਈ ਪੀੜ੍ਹੀਆਂ ਨੂੰ। ਆਹ ਇਲਾਕੇ ਨੂੰ ਤਾਂ ਖਾਸ ਤੌਰ ਤੇ ਮੈਨੂੰ ਨਹੀਂ ਲੱਗਦਾ ਕਿ ਕੋਈ ਘਰ ਇਹੋ ਜਿਹਾ ਹੋਊਗਾ ਜਿੱਥੇ ਪਰਚਾ ਨਾ ਹੋਵੇ। ਪਰਚਾ ਕਰਾ ਦਾਂਗੇ ਤੇਰੇ ਤੇ, ਥਾਣੇ ਸਿੱਟ ਲਾਂਗੇ ਤੈਨੂੰ, ਨੂੜ ਲਾਂਗੇ, ਯਾਰ ਗੱਲਾਂ ਕੋਈ। ਪੌਣੇ ਤਿੰਨ ਸਾਲ ਹੋ ਗਏ ਆ ਤੁਹਾਡੇ ਪੁੱਤ ਨੂੰ, ਪੰਜਾਹ ਹਜ਼ਾਰ ਨੌਕਰੀਆਂ ਦੇ ਕੇ ਤੁਹਾਡੇ ਸਾਹਮਣੇ ਖੜਾ, ਪਰਚਾ ਨਹੀਂ ਕਰਾਇਆ ਪਰ ਮੈਂ ਕਿਸੇ ਤੇ। ਪੰਜਾਹ ਹਜ਼ਾਰ ਨੌਕਰੀਆਂ ਦੇਤੀਆਂ ਸਰਕਾਰੀ। ਸੋ ਵੀਰੋ, ਇਹ ਇਹ ਫਰਕ ਹੈ, ਇਹ ਸਾਡੀ ਸਰਕਾਰ ਦਾ ਫਰਕ ਹੈ ਉਹਨਾਂ ਨਾਲੋਂ। ਸੋ ਕਿਰਪਾ ਕਰਕੇ ਜੋ ਤੁਸੀਂ ਮੈਨੂੰ ਪਿਆਰ ਦਿੱਤਾ ਮੁਖੀਆ ਬਣਾ ਕੇ ਪਰਿਵਾਰ ਦਾ, punjab ਨੂੰ ਇੱਕ ਪਰਿਵਾਰ ਮੰਨ ਲਈਏ ਤਾਂ ਤੁਸੀਂ ਮੈਨੂੰ ਮੁਖੀਆ ਮੰਨ ਬਣਾਤਾ, ਤੇ ਮੁਖੀਏ ਦਾ ਫਰਜ਼ ਬਣਦਾ ਕਿ ਪਰਿਵਾਰ ਦਾ ਕੋਈ ਮੈਂਬਰ ਭੁੱਖਾ ਨਾ ਸੌਂਵੇ ਔਰ ਪਰਿਵਾਰ ਦੇ ਵਿੱਚ ਚੁੱਲ੍ਹਾ ਚੁੱਲ੍ਹਾ ਜਿਹੜਾ ਉਹ ਬਲਦਾ ਰਹੇ। ਮੈਂ ਚੁੱਲ੍ਹੇ ਬਾਲਣ ਵਾਲਿਆਂ ਚੋਂ ਆ, ਮੈਂ ਚੁੱਲ੍ਹੇ ਬੁਝਾਉਣ ਵਾਲਿਆਂ ਚੋਂ ਨਹੀਂ ਹੈਗਾ। ਔਰ ਜਿਨ੍ਹਾਂ ਨੇ ਭਾਈ ਕੀਤੀਆਂ ਨੇ ਭੁਗਤੀ ਜਾਂਦੇ ਆ। ਦੇਖ ਲਓ, ਕਬੀਰਾ ਤੇਰੀ ਝੋਪੜੀ ਗਲ ਕਟੀਅਨ ਕੇ ਪਾਸ, ਜੋ ਕਰਨਗੇ ਸੋ ਭਰਨਗੇ, ਤੂੰ ਕਿਉਂ ਭਏ ਉਦਾਸ। ਭੁਗਤੀ ਜਾਂਦੇ ਆ ਫਿਰ। ਜੇ ਕੀਤੀਆਂ ਮਾੜੀਆਂ ਕੀਤੀਆਂ, ਕਰਤੂਤਾਂ ਮਾੜੀਆਂ ਕੀਤੀਆਂ, ਨੀਤਾਂ ਮਾੜੀਆਂ ਰੱਖੀਆਂ, ਭੁਗਤੀ ਜਾਂਦੇ ਆ। ਨਾ ਘਸੁੰਨ ਮਾਰਦਾ, ਨਾ ਲੱਤ ਮਾਰਦਾ, ਰੱਬ ਜਦੋਂ ਮਾਰਦਾ ਮੱਤ ਮਾਰਦਾ ਬਸ।
ਉਹ ਦੇਖ ਲਓ ਹਾਲਤ ਕੀ ਹੈ। ਮੈਂ ਨਹੀਂ ਬੋਲਦਾ ਉਹਦੇ ਬਾਰੇ ਕੁਝ। ਜਿਹਨੂੰ ਜਿਹਨੂੰ ਰੱਬ ਨੇ, ਜਿਹਦੀ ਜਿਹਦੀਆਂ ਰੱਬ ਦੇ ਘਰੇ ਜਾ ਕੇ ਲੱਤਾਂ ਟੁੱਟ ਜਾਣ, ਉਹਦੇ ਬਾਰੇ ਕੀ ਬੋਲੀਏ ਬਈ, ਕੀ ਕਹੀਏ ਉਹਦੇ ਬਾਰੇ ਹੁਣ? ਪਰਮਾਤਮਾ ਦੇਖਦਾ ਜੀ, ਅਸੀਂ ਤਾਂ ਉਹਨੂੰ ਮੰਨਣ ਵਾਲੇ ਬੰਦੇ ਆ। ਮੈਨੂੰ ਪੱਤਰਕਾਰ ਕਹਿੰਦੇ ਤੂੰ ਆਪ ਬਹੁਤ ऊंचाई पर पहुंच गए हैं। मैं कहा अच्छा जी, आपको डर नहीं लगता? मैं कहा किस बात का? कहीं आप नीचे आ गए तो? ਮੈਂ ਕਿਹਾ ਜੀ ਚਾਲੀ ਚਾਲੀ ਫੁੱਟ ਡੂੰਘੇ ਬੋਰ ਦੇ ਟੋਇਆਂ ਚੋਂ ਨਿਕਲ ਕੇ ਆਏ ਆ, ਇਦੋਂ ਥੱਲੇ ਤਾਂ ਪਾਣੀ ਹੈ ਜੀ। ਫਿਰ ਨਾ ਸਾਨੂੰ ਉਚਾਈਆਂ ਤੋਂ ਡਰ ਲੱਗਦਾ, ਨਾ ਗਹਿਰਾਈਆਂ ਤੋਂ ਡਰ ਲੱਗਦਾ। ਡਰ ਲੱਗਦਾ ਤਾਂ ਪ੍ਰਮਾਤਮਾ ਦੀ ਸ਼ਕਤੀਆਂ ਤੋਂ ਡਰ ਲੱਗਦਾ। ਪ੍ਰਮਾਤਮਾ ਸਮੱਤ ਬਖਸ਼ੇ, ਬਲ ਬਖਸ਼ੇ, ਕੋਈ ਗਲਤ ਫੈਸਲਾ ਨਾ ਕਰਾ ਲੇ, ਇੰਨਾ ਕੀ ਹੈ ਬਸ। ਆਹੀ ਆਹੀ ਅਰਦਾਸ ਕਰਦੇ ਹਾਂ ਦਿਨ ਰਾਤ। ਇਹ ਤੋਂ ਬਾਅਦ ਹੋਰ ਰੱਬ ਥੱਲੇ ਲਾਉਣਾ ਆ। ਪਿੰਡਾਂ ਚੋਂ ਉੱਠ ਕੇ ਮੱਝਾਂ ਦੀਆਂ ਪੂਛਾਂ ਫੜ ਕੇ ਟੋਭਿਆਂ 'ਚ ਤਾਰੀਆਂ ਲਾਉਣ ਵਾਲੇ ਮੁੱਖ ਮੰਤਰੀ ਬਣੇ ਬੈਠੇ ਆ। ਆ ਤਾਂ ਹੀ ਤਾਂ ਤੁਹਾਡੇ ਵਾਲਾ ਰੋਂਦਾ ਹੁੰਦਾ। ਬਾਕੀ ਉਹਦਾ ਨਾਮ ਬਾਜਵਾ, ਬਾਜਵਾ, ਇਹ ਕਿਹੋ ਜਿਹਾ ਮਟੀਰੀਅਲ ਆ ਗਿਆ ਜੇ ਲੈ ਯਾਰ। ਉਹ ਭਾਈ ਤੁਹਾਨੂੰ ਹਰਾਉਣ ਵਾਲੇ ਆਏ ਆ ਅਸੀਂ, ਅਸੀਂ ਕੋਈ ਧੱਕੇ ਨਾਲ ਤਾਂ ਨਹੀਂ ਆਏ। ਪਹਿਲੇ ਹਫਤੇ ਜਨਵਰੀ ਦੇ ਸਪੀਕਰ ਸਾਹਿਬ ਨੇ ਕੱਲ ਮੈਨੂੰ ਦੱਸਿਆ ਕਿ ਪਹਿਲੇ ਹਫਤੇ ਵਿਧਾਨ ਸਭਾ ਦਾ ਸੈਸ਼ਨ ਆਊ। ਮੈਂ ਕਿਹਾ ਜੀ ਜਲਦੀ ਬੁਲਾਓ, ਮੈਂ ਤਾਂ ਭਰਿਆ ਪਿਆ ਜੀ। ਤੇ ਤੁਹਾਨੂੰ ਪਤਾ ਹੀ ਹੈ ਵਿਧਾਨ ਸਭਾ 'ਚ ਇਹਨਾਂ ਨਾਲ ਕੀ ਹੁੰਦੀ ਹੈ, ਕਿਉਂਕਿ ਬੋਲ ਤਾਂ ਕੋਈ ਸਕਦੇ ਨਹੀਂ। ਔਰ ਸਭ ਤੋਂ ਵੱਡੀ ਗੱਲ ਇਹ ਹੈ, ਡੇਰਾ ਬਾਬਾ ਨਾਨਕ ਵਾਲਾ, ਚੱਬੇਵਾਲ ਵਾਲਾ ਤੇ ਗਿੱਦੜਬਾਹੇ ਵਾਲਾ ਤੇ ਬਰਨਾਲੇ ਵਾਲਾ, ਚਾਰੋਂ ਪਹਿਲੀ ਵਾਰ ਜਾਣਗੇ ਔਰ ਉੱਥੇ ਬਹਿ ਕੇ ਆਪਦੇ ਇਲਾਕੇ ਦੇ, ਆਪਦੇ ਹਲਕੇ ਦੀਆਂ ਗੱਲਾਂ ਕਰਨਗੇ। ਤਾੜੀਆਂ ਮਾਰ ਦਿਓ ਇਸ ਗੱਲ। ਲੋਕਾਂ ਨੇ ਲੋਕਤੰਤਰ 'ਚ ਵੋਟਾਂ ਪਾਈਆਂ, ਲੋਕਾਂ ਦੇ ਫਤਵੇ ਨੂੰ ਸਵੀਕਾਰ ਕਰਨਾ ਚਾਹੀਦਾ। ਜਿਹੜੇ ਕਹਿੰਦੇ ਸੀ ਰਾਜ ਕਰਾਂਗੇ ਪੱਚੀ ਸਾਲ, ਅੱਜ ਅੱਜ ਨਹੀਂ, ਕੁਦਰਤ ਹੈ ਜੀ, ਇੰਨਾ ਦੂਰ ਵੀ ਨਾ ਲੰਘੋ ਕਿ ਆਪਦਾ ਹੀ ਘਰ ਭੁੱਲ ਜਾਓ। ਇੰਨਾ ਦੂਰ ਵੀ ਨਾ ਜਾਓ, ਆਪਦੇ ਯਾਰਾਂ ਦੋਸਤਾਂ ਨੂੰ, ਆਪਣੇ ਪੁਰਾਣੇ ਟੀਚਰਾਂ ਨੂੰ, ਆਪਣੇ ਕੋਚਾਂ ਨੂੰ ਯਾਦ ਰੱਖੋ। ਇੱਕ ਬੰਦੇ ਦੇ ਘਰੇ ਬਿੱਲੀ ਆ ਗਈ, ਦੁੱਧ ਜੂਠਾ ਕਰਨ ਲੱਗ ਗਈ, ਭਾਂਡੇ ਜੂਠੇ ਕਰਨ ਲੱਗ ਗਈ। ਅਗਲੇ ਦਿਨ ਉਹ ਬੰਦਾ ਦੁਖੀ ਹੋਇਆ, ਆਪਦੇ ਮੁੰਡੇ ਨੂੰ ਕਹਿੰਦਾ, ਪੁੱਤ ਇਹ ਬਿੱਲੀ ਕਿੱਥੋਂ ਆ ਵੜੀ, ਇਹਨੂੰ ਮੈਂ ਥੈਲੇ 'ਚ ਪਾ ਕੇ ਦੂਰ ਛੱਡ ਕੇ ਆਉਣਾ। ਉਹਨੇ ਬਿੱਲੀ ਫੜੀ, ਥੈਲੇ 'ਚ ਪਾਈ, ਦੂਰ ਛੱਡਿਆ। ਆਪ ਬੁੜਾ ਲੇਟ ਆਇਆ, ਬਿੱਲੀ ਪਹਿਲਾਂ ਆ ਗਈ ਘਰੇ। ਉਹਨੂੰ ਪਤਾ ਲੱਗਿਆ, ਕਹਿੰਦਾ ਫੇਰ ਆ ਗਈ ਯਾਰ ਇਹ। ਅਗਲੇ ਦਿਨ ਕਹਿੰਦਾ ਇਹ ਅੱਜ ਫੇਰ, ਕਹਿੰਦਾ ਇਹਨੂੰ ਫੜ ਕੇ ਥੋੜਾ ਹੋਰ ਦੂਰ ਛੱਡ ਕੇ ਆਉਂ। ਅਗਲੇ ਦਿਨ ਫੇਰ ਬਿੱਲੀ ਫੜੀ, ਥੈਲੇ 'ਚ ਪਾਈ, ਬੋਰੀ 'ਚ ਪਾਈ, ਹੋਰ ਦੂਰ ਛੱਡਿਆ। ਉਹੀ ਗੱਲ ਫੇਰ ਹੋਈ। ਆਪ ਬਾਪੂ ਲੇਟ ਆਇਆ, ਬਿੱਲੀ ਪਹਿਲਾਂ ਆ ਗਈ ਘਰੇ। ਬੁੜੇ ਨੂੰ ਗੁੱਸਾ ਆ ਗਿਆ, ਕਹਿੰਦਾ ਅੱਛਾ ਐਂ ਕਰਦੀ ਐ। ਕਹਿੰਦਾ ਬੇਟਾ ਫਿਰ ਅੱਜ ਦੇਖੀ, ਆਪਦੇ ਮੁੰਡੇ ਨੂੰ ਕਹਿੰਦਾ ਇਹਨੂੰ ਮੈਂ ਬਹੁਤ ਜ਼ਿਆਦਾ ਦੂਰ ਛੱਡ ਕੇ ਆਉਂਗਾ ਹੁਣ। ਉਹਨੇ ਬਿੱਲੀ ਫੜੀ, ਥੈਲੇ 'ਚ ਪਾਈ, ਬਹੁਤ ਜ਼ਿਆਦਾ ਦੂਰ ਛੱਡਤੀ। ਘੰਟੇ ਕੁ ਬਾਅਦ ਬਾਪੂ ਨੇ ਮੁੰਡੇ ਨੂੰ ਫੋਨ ਕੀਤਾ ਘਰੇ, ਕਹਿੰਦਾ ਪੁੱਤ ਘਰੇ ਹੀ ਹੈ? ਕਹਿੰਦਾ ਹਾਂ। ਬਿੱਲੀ ਪਹੁੰਚ ਗਈ? ਉਹ ਕਹਿੰਦੀ ਅੱਧਾ ਘੰਟਾ ਹੋ ਗਿਆ ਬਾਪੂ ਜੀ ਬਿੱਲੀ ਤਾਈ ਨੂੰ। ਕਹਿੰਦਾ ਫਿਰ ਐਂ ਕਰ, ਬਿੱਲੀ ਨੂੰ ਭੇਜ ਦੇ, ਮੈਂ ਭੁੱਲਿਆ ਫਿਰਦਾ ਘਰ, ਮੈਨੂੰ ਲੈ ਜੇ। ਕਹਿੰਦਾ ਘਰੇ। ਸੋ ਇੰਨਾ ਦੂਰ ਵੀ ਨਾ ਲੰਘੋ ਕਿ ਮੁੜ ਕੇ ਆਪਦਾ ਘਰ ਹੀ ਭੁੱਲ ਜਾਓ। ਆਹ ਧਰਤੀ ਆਪਣੀ ਹੈ, ਇਹ ਬਾਬੇ ਨਾਨਕ ਦੀ ਧਰਤੀ ਹੈ, ਇਹ ਸ਼ਹੀਦ ਆਜ਼ਮ ਭਗਤ ਸਿੰਘ ਦੀ ਧਰਤੀ ਹੈ, ਇਹ ਕਰਤਾਰ ਸਿੰਘ ਸਰਾਭੇ ਹੋਰਾਂ ਦੀ ਧਰਤੀ ਹੈ, ਗਦਰੀ ਬਾਬਿਆਂ ਦੀ ਧਰਤੀ ਹੈ, ਕਰਤਾਰ ਸਰਾਭਿਆਂ ਦੀ ਧਰਤੀ ਹੈ। ਛੱਡ ਛੱਡ ਕੇ ਜਾਈ ਜਾਂਦੇ ਆ ਬਾਹਰਲੇ ਮੁਲਕਾਂ ਨੂੰ, ਕਿਉਂ ਜਾਈ ਜਾਂਦੇ ਆ, ਕਿਉਂ ਛੱਡੀ ਜਾਂਦੇ ਆ ਧਰਤੀ ਨੂੰ? ਆਪਣਾ ਘਰ ਨਾ ਛੱਡੋ। ਇੱਥੇ ਇੱਥੇ ਨੌਕਰੀਆਂ ਮਿਲਣਗੀਆਂ, ਇੱਥੇ ਕੰਮ ਮਿਲੂਗਾ, ਇੱਥੇ ਫੈਕਟਰੀਆਂ ਲੱਗਣਗੀਆਂ। ਨੀਅਤ ਸਾਫ਼ ਹੋਣੀ ਚਾਹੀਦੀ ਹੈ ਬਸ। ਨੀਅਤ ਸਾਫ਼ ਹੈ ਸਾਡੀ, ਨੀਅਤ ਤੇ ਹਾਂ ਟਾਈਮ ਲੱਗ ਸਕਦਾ, ਪਰ ਸਾਡੀ ਨੀਅਤ ਤੇ ਸ਼ੱਕ ਨਾ ਕਰਿਓ। ਜਿੱਦੇ ਭਗਵੰਤ ਮਾਨ ਨੇ ਇੱਕ ਰੁਪਈਆ ਖਾ ਲਿਆ ਨਾ ਸਰਕਾਰੀ, ਵੀ ਭਗਵੰਤ ਮਾਨ ਇੱਕ ਰੁਪਈਆ ਸਰਕਾਰੀ ਯਾਰ ਖਾ ਗਿਆ ਖਾ ਗਿਆ, ਸਮਝ ਲਓ ਇੱਕ ਰੁਪਈਆ ਨਹੀਂ ਹੋਊਗਾ, ਸਲਫਾਸ ਦੀ ਗੋਲੀ ਹੋਊਗੀ ਉਹ। ਸੋ ਵੀਰੋ, ਤੁਹਾਡਾ ਪੈਸਾ ਤੁਹਾਨੂੰ ਤੁਹਾਡੇ ਤੇ ਲਾਈ ਜਾਂਦੇ ਆ, ਤੁਹਾਨੂੰ ਹੀ ਫਾਇਦਾ ਮਿਲੇ, ਆਹੀ ਕੰਮ ਹੈ। ਪੈਸੇ ਕਮਾਉਣ ਵਾਲੇ ਕੰਮ ਤਾਂ ਛੱਡੀ ਫਿਰਦੇ ਆ ਜੀ। ਪੈਸੇ ਤਾਂ ਮੈਂ ਤਾਂ ਕਲਾਕਾਰ ਹੁੰਦਾ ਸੀ, ਮੈਂ ਤਾਂ ਲੱਖਾਂ ਰੁਪਈਆ ਲੈਂਦਾ ਸੀਗਾ ਜੀ, ਮੈਨੂੰ ਕੀ ਲੋੜ ਸੀ ਇੱਥੇ ਪੰਗਿਆਂ 'ਚ ਪੈਣ ਦੀ? ਪਰ ਹਰ ਗੱਲ ਫਿਰ ਪੈਸੇ ਵਾਸਤੇ ਨਹੀਂ ਹੁੰਦੀ। ਮੇਰੇ ਮੇਰੇ ਵਰਗੇ ਕਮਲੇ ਨੂੰ ਕੋਈ ਕਹਿੰਦਾ ਜਿੰਨਾ ਸਮਾਂ ਤੂੰ ਇੱਧਰ ਲਾਇਆ ਆਪਣੇ ਕੰਮ ਕਾਰ ਤੇ ਹੀ ਲਾ ਲੈਂਦਾ, ਹੁਣ ਤੱਕ ਤੂੰ ਮੇਰੇ ਮਿੱਤਰਾ ਪੈਸੇ ਬਹੁਤ ਕਮਾ ਲੈਂਦਾ।
ਪੈਸੇ ਨਾਲ ਪੋਜੀਸ਼ਨ ਬਣਦੀ, ਕੋਈ ਕਾਰੋਬਾਰ ਚਲਾ ਲੈਂਦਾ, ਧਨੀਆਂ ਦੀ ਸੂਚੀ ਵਿੱਚ ਤੂੰ ਵੀ ਆਪਣਾ ਨਾਂ ਲਿਖਵਾ ਲੈਂਦਾ। ਅੱਗੇ ਜਵਾਬ ਆਇਆ, ਗੱਲ ਤਾਂ ਤੇਰੀ ਠੀਕ ਹੈ ਮਿੱਤਰਾ, ਮੈਂ ਪੈਸੇ ਬਹੁਤ ਕਮਾ ਲੈਂਦਾ, ਧਨੀਆਂ ਦੀ ਸੂਚੀ ਵਿੱਚ ਮੈਂ ਵੀ ਆਪਣਾ ਨਾਂ ਲਿਖਵਾ ਲੈਂਦਾ, ਪਰ ਰੁੱਖਾਂ ਨਾਲ ਛਾਵਾਂ ਮਿਟਦੀਆਂ, ਆ ਸਮਾਂ ਸਭ ਨੂੰ ਢਾ ਲੈਂਦਾ। ਉਹ ਕਿੰਨੇ ਧਨੀ ਹੋ ਹੋ ਤੁਰ ਗਏ, ਕੌਣ ਕਿਸੇ ਦਾ ਨਾਂ ਲੈਂਦਾ? ਕੌਣ ਲਿਖਦਾ ਫਿਰ ਸੱਚੀ ਗੁਰਬਾਣੀ ਜੇ ਨਾਨਕ ਹੱਟੀ ਪਾ ਲੈਂਦਾ। ਜੇ ਗੁਰੂ ਨਾਨਕ ਦੇਵ ਜੀ ਦੁਕਾਨ ਖੋਲ ਕੇ ਬਹਿ ਜਾਂਦੇ, ਜੇ ਗੁਰੂ ਨਾਨਕ ਦੇਵ ਜੀ ਦੁਕਾਨ ਖੋਲ ਕੇ ਬਹਿ ਜਾਂਦੇ, ਸੱਜਣ ਠੱਗ ਵਰਗਿਆਂ ਨੂੰ ਕੌਣ ਸੁਧਾਰਦਾ? ਪੰਜਿਆਂ ਨਾਲ ਪਹਾੜ ਕੌਣ ਰੋਕਦਾ? ਮਲਕ ਭਾਗੋ ਤੇ ਭਾਈ ਲਾਲੋ ਦੀਆਂ ਰੋਟੀਆਂ ਚੋਂ ਫਰਕ ਕੌਣ ਕੱਢਦਾ? ਉਦਾਸੀਆਂ ਕਰਕੇ ਨਾਮ ਜਪੋ, ਵੰਡ ਛਕੋ, ਕਿਰਤ ਕਰੋ ਦਾ ਹੋਕਾ ਕੌਣ ਦਿੰਦਾ? ਹਰ ਗੱਲ ਪੈਸੇ ਵਾਸਤੇ ਨਹੀਂ ਹੁੰਦੀ, ਸਾਨੂੰ ਸਾਡੇ ਗੁਰੂਆਂ ਨੇ ਦੱਸਿਆ ਹੋਇਆ, ਲੋਕਾਂ ਵਾਸਤੇ ਖੜਨ ਦਾ ਵੀ ਆਪਦਾ ਹੀ ਨਜ਼ਾਰਾ ਹੁੰਦਾ ਹੈ। ਲੋਕਾਂ ਵਾਸਤੇ ਖੜੇ ਆ, ਤੁਹਾਡੇ ਨਾਲ ਰਵਾਂਗੇ ਜਿੰਨਾ ਚਿਰ ਤੁਸੀਂ ਨਾਲ ਹੋ ਅਸੀਂ ਆ, ਨਹੀਂ ਤਾਂ ਜਦੋਂ ਮਰਜ਼ੀ ਲੋਕ ਚਾਹਣ ਬੰਦਾ ਅਰਸ਼ ਤੇ, ਜਦੋਂ ਮਰਜ਼ੀ ਲੋਕ ਚਾਹਣ ਬੰਦਾ ਫਰਸ਼ ਤੇ।